ਸਤਿ ਸ੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਦੋ ਨਗੀਨੇ ਆਏ ਆ ਟੌਪ ਕਲਾਸ, ਇੱਕ ਬੂਰੀ ਪੰਜਾਂ ਥਣਾਂ ਵਾਲੀ ਮੱਝ ਵਿਖਾਵਾਂਗੇ, ਪੰਜੇ ਥਣ ਚੱਲਦੇ ਆ, ਮਗਰ ਮਾਲੀ ਆ ਗਿਆ ਪੂਰਾ। ਤੇ ਇੱਕ ਝੋਟੀ ਜਿਹੜੀ ਸਰਕਾਰੀ ਚਵਾਈ ਵਿੱਚ ਆਪਣੇ ਕੋਲ ਗਈ ਸੀ ਤੇ ਫੇਰ ਆਪਣੇ ਕੋਲ ਆਈ ਆ, ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਮਾਣਾ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਭੋਲਾ ਜੀ, ਕੀ ਹਾਲ ਜੇ?
ਹਾਂ, ਵਧੀਆ, ਹਾਂ, ਵਧੀਆ, ਠੀਕ।
ਠੀਕ ਠਾਕ ਵੀਰ ਜੀ? ਪਰ ਬਾਈ ਕਾਇਮ ਜੇ?
ਵਧੀਆ ਵੀਰ, ਠੀਕ ਠਾਕ। ਜਿੰਨੇ ਭੈਣ ਭਰਾ ਵੀਰ ਜੀ Mana dairy farm ਤੇ ਜੁੜੇ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਬਾਈ ਜੀ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਦੋ ਆ।
ਹਾਂਜੀ, ਹਾਂਜੀ।
ਤੇ ਮਾਲ ਆਉਣ ਵਾਲਾ ਸੀ ਝੋਟੀਆਂ ਚੰਗੀਆਂ।
ਹਾਂਜੀ, ਹਾਂਜੀ।
ਤੇ ਚਲੋ ਧੁੱਪੇ ਕੱਢੀਆਂ ਮਈਆਂ।
ਹਾਂਜੀ।
ਤੇ ਮਹੀਂ ਵਿਖਾਉਣੀ ਆ ਵੀਰ, ਪਰ ਚੰਗੀ ਜ਼ਬਰ ਮਹੀਂ।
ਠੀਕ ਹੈ ਜੀ।
ਮਹੀਂ ਪਾਕਿਸਤਾਨ ਦੀ ਮਹੀਂ ਕੇ।
ਪਾਕਿਸਤਾਨ ਦੀ। ਠੀਕ ਹੈ ਜੀ।
ਜਿੱਡਾ ਮਹੀਂ ਦਾ ਕੱਦ, ਓਡਾ ਮਹੀਂ ਦਾ ਲੇਵਾ।
ਓਡਾ ਹੀ ਲੇਵਾ ਆ।
ਓਡਾ ਲੇਵਾ।
ਤੇ ਪੰਜ ਥਣ ਏ ਬਾਈ ਜੀ?
ਪੰਜ ਥਣੀ।
ਭਾਵੇਂ ਇੱਕ ਖੁੰਗ ਖਰਾਬ।
ਇੱਕ ਵੀਰ, ਇੱਕ ਜੇ ਥਣ ਘੱਟ ਵੀ ਹੋ ਜਾਏ ਤੇ ਫਿਰ ਪੰਜੇ ਥਣ ਬਰਾਬਰ, ਚਾਰ ਤੇ ਵਧੀਆ ਚੱਲਣਗੇ।
ਚਾਰ ਵਧੀਆ ਚੱਲਣਗੇ।
ਪਰ ਵੀਰ ਪੰਜ ਥਣੀ ਮਹੀਂ ਆ, ਪਰ ਦੁੱਧ
ਤੋਰ ਦੋ।
ਠੰਡੀ ਧੀਰੀ ਬੜੀ ਲੈ ਵੀ।
ਐਦਾਂ ਮਹੀਂ।
ਤੋਰੋ, ਤੋਰੋ, ਲੰਮੀ ਤੋਰੋ, ਹੁਣ ਤੋਰੋ। ਪੰਜੇ ਚੱਲਦੇ ਆ ਟਾਈਮ ਮੌਕੇ ਤੇ। ਲਓ ਜੀ, ਵੇਖੋ, ਕਰਮਾਂ ਵਾਲੀ ਮੈਂਹ ਆਈ ਆ ਬੂਰੀ। ਸਹੀ ਗੱਲ ਭਾਈ ਜੀ, ਨਜ਼ਾਰੇ ਬਣਨ ਵਾਲੀ ਆ ਤੇ।
ਦੁੱਧ ਵਾਲੀ ਮਹੀਂ।
ਲੱਕੀ, ਲੱਕੀ।
ਚੰਗੀ।
ਠੀਕ ਹੈ ਜੀ।
ਸੇਵਾ ਕਰੂਗਾ ਨਾ ਮਹੀਂ ਦੁੱਧ
ਝਾਟ ਹੀ ਰੱਜ ਜਾਂਦੀ ਨਿੱਕੀ ਜੀ ਮੱਝ।
ਪੂਰੇ ਡੱਕੇ ਲਾਉਣ ਵਾਲੀ ਮਹੀਂ।
ਪੂਰੇ ਡੱਕੇ ਲਾਉਣ ਵਾਲੀ।
ਦੁੱਧ ਵਾਲੀ ਮਹੀਂ।
ਠੀਕ ਹੈ।
ਪਰ ਵੀਰ ਜਵਾਬ ਬੜਾ ਲੱਗਾ, ਬਹਿ ਕੇ ਉੱਠਣ ਵਾਲੀ ਗੱਲ, ਇੰਨਾ ਜਵਾਬ ਮਹੀਂ।
ਠੀਕ ਹੈ।
ਨਾ ਨਾ ਵੀਰ, ਥਣ ਭਾਂਡਾ ਖੁੱਲਾ, ਜ਼ਬਰ ਮਹੀਂ ਪੂਰੀ ਦੁੱਧ ਵਾਲੀ।
ਠੀਕ ਹੈ ਭਾਈ ਜੀ। ਤੇ ਮਗਰ ਮਾਲੀ ਆ ਗਿਆ?
ਮਗਰ ਕਟਾ।
ਮੈਂ ਕਟਾ ਆ ਗਿਆ। ਵੇਖੋ ਜੀ, ਬਹੁਤ ਸ਼ਾਨਦਾਰ ਮੱਝ ਆਈ ਹੈ ਬੂਰੀ ਤੇ ਵਾਹਵਾ ਚਿਰਾਂ ਬਾਅਦ ਹੀ ਆਈ ਹੈ। ਤੇ ਆਹ ਮਾਲੀ ਵੇਖੋ, ਮਾਲੀ ਬੜਾ ਸਿੱਧਾ ਸਿੱਧਾ ਜਿਹਾ।
ਵੀਰ ਮਹੀਂ ਇੱਕ ਮਹੀਂ ਮਾਲ ਤੇ ਵੀਰ ਬੜਾ ਵੇਚਿਆ, ਪਰ ਚੰਗੀ ਜ਼ਬਰ ਚੀਜ਼ ਆ।
ਠੀਕ ਹੈ ਜੀ।
ਦੁੱਧ ਵਾਲੀ ਮਹੀਂ, ਕੁਆਲਿਟੀ ਵਾਲੀ।
ਵੇਖੋ ਜੀ ਥਣ।
ਇਹ ਜਿਹੜਾ ਮਹੀਂ ਬੂਰੀ ਲੈ ਜੂਗਾ ਨਾ ਵੀਰ।
ਹਾਂਜੀ।
ਜਿੱਦਾਂ ਪਾਕਿਸਤਾਨ ਦੇ ਤੋਹਫੇ ਨਹੀਂ ਬਣੇ ਹੁੰਦੇ, ਉਦਾਂ ਬਣੀ।
ਬੱਚੇ ਬੁੱਚੇ ਲੈਣ ਵਾਲੀ ਗਾਂ।
ਹਾਂ।
ਮਗਰ ਕਟਾ ਚੰਗਾ ਹਨਾ?
ਕਟਾ ਵੀ ਚੰਗਾ।
ਕਟਾ ਗਾੜੀ ਵੇਖੋ, ਲੰਬੀ ਬੂਲ ਬੜੀ ਕਟੇ ਦੀ।
ਨਸਲ ਬੜੀ ਫਿਰ ਵੀਰ ਮਹੀਂ ਦੇ ਉੱਤੇ ਵੇਖ, ਬਾਡੀ ਮਹੀਂ ਦੀ ਕਿਦਾਂ ਦੀ ਆ।
ਗਾਲੀ ਪਈ ਆ, ਠੰਡੀ ਪੂਰੀ ਧੀਰੀ ਆ।
ਨਿੱਕਾ ਸਿੰਗ ਲੱਗਾ।
ਠੀਕ ਹੈ ਜੀ।
ਮਾੜੇ ਘਰਾਂ ਚ ਆਉਂਦੇ ਆ ਲੋਕੀ, ਨਹੀਂ ਸੇਵਾ ਕਰਦੇ।
ਹਾਂਜੀ, ਹਾਂਜੀ।
ਚੀਜ਼ਾਂ ਵੀਰ ਨਸਲ ਆਪਣੇ ਮਾਝੇ ਏਰੀਏ ਦੇ ਵਿੱਚ ਮਹੀਂ ਬੜੀ ਬੜੀ ਟੌਪ।
ਵੀ ਨਸਲ ਬੜੀ ਬੜੀ ਵਧੀਆ ਹਨਾ।
ਟੌਪ ਟੌਪ ਦੀ ਮਹੀਂ।
ਸੇਵਾ ਨਹੀਂ ਕਰਦੇ।
ਸੇਵਾ ਘੱਟ।
ਟੌਪ ਟੌਪ ਦੀ ਮੱਝ ਰੱਖੀ ਹੈ, ਕੋਈ ਪਿਛਲੇ ਜ਼ਮਾਨੇ 'ਚ ਭਰਾਦੇ ਸੀ ਵੀਰ ਭਰਾ ਸਾਰੇ ਹੀ।
ਵੀਰ ਪੁਰਾਣੇ ਆਪਣੇ ਬਜ਼ੁਰਗ ਜਿਹੜੇ ਭਾਪੇ ਆ, ਉਹਨਾਂ ਕੋਲ ਬੜੀ ਬੜੀ ਚੰਗੀ ਮਹੀਂ ਨਸਲ।
ਚੰਗੀ ਚੰਗੀ ਮੱਝ, ਟੌਪ ਟੌਪ ਦੀ ਮੱਝ ਸਾਂਭੀ ਅਜੇ ਵੀ ਹੈਗੀ ਆ।
ਜਿਹੜੀ ਗੱਲ ਆ।
ਕਈਆਂ ਘਰਾਂ 'ਚ ਅਜੇ ਵੀ ਬੜੇ ਬੜੇ ਤੋਹਫੇ ਆ।
ਹੁਣ ਇੱਕ ਬੰਨੇ 1.5 ਲੱਖ, 1.25 ਲੱਖ ਦੀ ਵੀਰ ਝੋਟੀ ਵੇਚੀ ਦੀ ਆ।
ਹਾਂਜੀ।
ਤੇ ਉਹਦੇ ਜਿੰਨਾ ਮਹੀਂ ਕੋਲ ਦੁੱਧ ਆ।
ਸਹੀ ਗੱਲ ਹੈ। ਚਲੋ ਵੀ ਉਹ ਹੜਾ ਜਰਾ ਆ ਜਾਂਦੀ ਆ ਵੀ ਝੋਟੀਆਂ ਦੇ ਦੰਦਾਂ 'ਚ ਆ ਜਾਂਦੀ ਆ।
ਝੋਟੀਆਂ
ਹਨਾ? ਦੰਦਾਂ ਦੀ ਬਰੀਡ ਤੇ ਗਾੜੀ ਖੂਬੀਆਂ ਇਹ 'ਚ ਵੀ ਬੜੀਆਂ।
ਵੀਰ ਮਹੀਂ ਪੁਰਾਣੀ। ਸੂਆ ਤੀਜਾ ਹੋਊਗਾ, ਪਰ ਮਹੀਂ ਵੀਰ ਚੰਗੀ ਮਹੀਂ।
ਠੀਕ ਹੈ ਜੀ।
ਡੱਕੇ ਚਾੜ ਦੂ ਵੀਰ।
ਦੱਸੋ ਬਾਈ ਜੀ, ਫਿਰ ਕੀ ਮੁੱਲ ਰੱਖਿਆ ਜੀ?
ਮੁੱਲ ਵੀਰ ਬਿਲਕੁਲ ਜਾਇਜ਼ ਨਿੱਕਾ ਜਿਹਾ ਮੁੱਲ ਕਰਾਂ।
ਹਾਂਜੀ।
ਜਿੰਨੇ ਦੀ ਮਹੀਂ ਦੇ ਦੇਣੀ।
ਹਾਂਜੀ।
ਮੁੱਲ 85, 80,000 ਦੀ ਮਹੀਂ ਦੇ ਦਾਂਗੇ। ਹਾਂ, 80,000 ਦੀ, ਹਾਂ ਨਾ ਮਹੀਂ
80,000 ਦੀ ਐਸ ਨੋਈ। ਲਓ ਜੀ, 80,000 ਦੀ, ਮਗਰ 20,000 ਦਾ ਕਟਾ ਹੀ ਆ ਤੇ।
ਕਟਾ ਬੜਾ।
ਕਟਾ ਵੇਖੋ ਬੂਰਾ ਬੂਰਾ ਮਾਲੀ ਪਲ ਜੇ ਤੇ ਗਾਂ ਟੀਕੇ
ਇਹ ਕੱਟੇ ਨੂੰ ਫਿਰ ਵੀਰ ਜੀ ਨੇ ਮਹੀਨੇ ਹੈਗਾ ਕਿ ਪੰਜ ਥਾਂ।
ਐ ਨੂੰ ਕਰ ਓਏ ਬੁੱਗਾ,
ਦੇ ਪੂਰੇ ਮਿਲਣੇ ਵੀ ਬੰਦ ਹੋਏ ਆ, ਪਰ ਮਾਲੀ ਦੇ ਹੈਗੇ ਆ।
ਵੀਰ ਜੀ, ਮਹੀਂ ਦੇ ਹੈਗਾ ਕਿ ਪੰਜ
ਐ ਨੂੰ ਬੁੱਗਾ ਕਰ।
ਹਾਂ, ਇੱਕ ਨੂੰ ਥਾਂ ਛੱਡੀ ਜਾਓ, ਚਾਰ
ਥਾਣੇ, ਇੱਕ ਇਹਨੂੰ ਛੱਡੀ ਜਾਇਓ।
ਇਹ ਵੱਡਾ ਮਗਲਾ ਥਣ ਪੀਊ ਏ।
ਚੋਈ ਜਾਓ, ਇੱਕ ਨੂੰ ਛੱਡੀ ਜਾਓ। ਠੀਕ ਹੈ ਜੀ, ਫਾਇਦਾ ਹੀ ਫਾਇਦੇ ਆ ਤੁਹਾਡੇ।
ਹਾਂਜੀ, ਦੁੱਧ ਵਾਲੀ ਮਹੀਂ ਆ ਵੀਰ, ਕੁਆਲਿਟੀ ਵਾਲੀ।
ਠੀਕ ਹੈ ਬਾਈ ਜੀ, ਫਿਕਸ ਕਿੰਨਾ ਕਹੇ? 80,000 ਜੈਸ ਨੋ ਰੇਟ ਪਾਈ ਕਹਿੰਦੇ 80,000।
80,000 ਦੀ ਮਹੀਂ ਦਵਾਂਗੇ। 80,000 ਦੀ ਜਿਹੜਾ ਵੀ ਵੀਰ ਮਹੀਂ ਲੈ ਗਿਆ ਨਾ, ਇਹ ਸਮਝ ਲੈ ਵੀ
ਹਾਂਜੀ,
ਉਹ ਵੀਰ ਕਹੂਗਾ ਇਹੋ ਜਿਹਾ 2 ਰੁਪਏ ਦੇ ਮਾਣਿਆ।
ਠੀਕ ਹੈ।
ਪੈਨਸ਼ਨ ਲੱਗ ਗਈ ਆ ਕਿ 1000 ਰੁਪਿਆ ਰੋਜ਼।
ਵੇਖੋ ਜੀ, ਲੇਵਾ ਵੇਖੋ ਕਰਮਾਂ ਵਾਲੀ ਦਾ, ਬਹੁਤ ਹੀ ਸੋਹਣੀ ਤੋਹਫਾ ਜਿਹਨੂੰ ਕਹਿੰਦੇ ਨਾ, ਤੂਫਾਨ ਪੀਸ ਅੱਜ।
ਇਹਨੇ ਨੌਕਰੀ ਕਰ ਆਇਆ, ਜੇ ਇਹਨੇ ਮਹੀਂ ਲੱਲੀ ਨਾ, 1000 ਰੁਪਿਆ ਰੋਜ਼ ਬਣਾਊਗੀ।
ਹਾਂਜੀ, ਠੀਕ, 1000 ਰੁਪਏ ਬਣਾਓਗੀ।
ਇਦਾਂ ਦੀ ਮਹੀਂ ਕੁਆਲਿਟੀ
ਠੀਕ ਹੈ। ਫੈਂਟ ਵੀ ਕਹਿੰਦੇ ਭਾ ਜਿੰਨਾ ਘਰੋਂ ਲਈ, ਕਹਿੰਦੇ ਫੈਂਟ ਚੰਗੀ ਆਉਂਦੀ, ਭਾਵੇਂ ਕਢਾ ਕੇ ਵੇਖ ਲਿਓ ਸੈਂਪਲ ਵੱਖਰੀ ਕਢਾ ਕੇ ਵੇਖੇ ਜਿਹੜੇ ਵੀਰ ਖੜੇ।
ਫੈਂਟ ਕਢਾ ਕੇ, ਵੱਖਰੀ ਫੈਂਟ ਕਢਾ ਕੇ ਵੇਖ ਲੈ ਮਹੀਂ ਦੀ ਵੀਰ, ਚੰਗੀ ਮਹੀਂ।
ਠੀਕ ਹੈ ਬਾਈ ਜੀ,
ਗੱਲ ਵੀਰ
ਆ ਮਹੀਂ ਆਪਣੇ ਕੋਲ ਗਈ ਸੀ।
ਦੱਸੋ ਜੀ। ਹਾਂਜੀ
ਆ ਮਹੀਂ ਵੀਰ ਸੱਜਰ ਦੀ ਵੀਡੀਓ ਜਿਹੜਾ ਮਰਜ਼ੀ ਭਰਾ ਵਾਲੇ ਕਈ ਕਹਿੰਦੇ ਵੀ ਐਵੇਂ ਕਹਿ ਦਿੰਦੇ ਆ।
ਹਾਂਜੀ ਹਾਂਜੀ, ਗੱਲ ਸੁਣੋ,
ਗੱਲ ਤੇ ਉਹ ਹੁੰਦੀ ਵੀ ਵੀਰ ਜੇ ਮਹੀਂ ਹੱਥਾਂ ਪਾਣੀ ਪੁਲਾਂ ਥੱਲੋਂ ਵਗਿਆ ਤੇ ਫੇਰ ਹੀ ਕਿਹਾ ਜਾਂਦਾ।
ਬਿਲਕੁਲ ਗੱਲ ਸਹੀ ਆ।
ਪਰ ਵੀਰ ਅਸੀਂ ਬੰਦੇ ਨੂੰ ਦਿੱਤੀ ਸੀ
ਤੇ
ਉਹ ਲੰਡੀ ਬੁੱਚੀ ਦੀ
ਮਹੀਂ, ਪਰ ਉਹਦੀ ਸੇਵਾ ਨਹੀਂ
ਕਹਿਣ ਨੂੰ ਜੋ ਮਰਜ਼ੀ ਕਹੀਏ ਮਹੀਂ ਦੀ, ਚਲੋ ਬੰਦੇ ਨੂੰ ਆਫਤ ਆ ਗਈ, ਬੰਦੇ ਦੀ ਸੇਵਾ ਵੀ ਚੰਗੀ ਸੀ, ਕਦੇ ਨਹੀਂ ਮਾਲ ਸਾਂਭਿਆ ਜਾਂਦਾ ਵੀਰ, ਮਜਬੂਰੀਆਂ ਬਣ
ਪਰਵਾਹ ਨਾ ਕਰਿਆ ਕਰੋ, ਅਸੀਂ ਸਿੱਧੀ ਗੱਲ ਕਹਿਣੀ ਜਿਹੜੇ। ਹਾਂਜੀ ਹਾਂਜੀ
ਜ਼ਿਆਦਾ ਹੀ ਮਾਲ ਪਰ ਨਹੀਂ ਸਾਂਭਿਆ।
ਜਾਂਦੀਆਂ।
ਹਾਂਜੀ,
ਤੇ ਮਹੀਂ ਨਹੀਂ ਸਾਂਭੀ ਗਈ ਜਰਾ ਘੱਟ, ਹੁਣ ਮਹੀਂ ਕੋ 10 ਕਿਲੋ ਦੁੱਧ ਤੇ ਮਗਰ ਕੱਟਾ ਆਇਆ।
ਮਰ ਕਟਾ
ਪਰ ਮਹੀਂ ਵੀਰ ਜਿਹਦਾ ਸੱਜਰ ਸੀ ਨਾ, ਮਹੀਂ ਦਾ ਰੋਹ ਹੋਰ
ਰੋ ਵੀ
ਮਹੀਂ ਕੋ ਤੁਰਿਆ ਨਹੀਂ ਜਾਂਦਾ, ਕੀ ਮਹੀਂ ਦੇ ਲੇਵਾ ਦੇ ਟੈਗ ਤੇ ਸਰਚ ਮਾਰ ਲਏ ਵੀ ਸਰਕਾਰੀ ਟੈਗ ਕਿ ਕਿਹੜਾ ਵਾ।
ਤੇ ਸਰਚ ਮਾਰ ਲੈ ਟੈਗ ਤੇ ਵੀ ਕਿੱਥੋਂ ਦੀ ਕਿੱਥੋਂ ਦੀ ਮਹੀਂ ਨਿਕਲਦੀ ਆ, ਵੀ ਸਾਰਾ ਕੁਝ ਉਹਦਾ ਬਾਇਓਡਾਟਾ ਨੈਟ ਤੇ ਪਿਆ ਮੈਂ ਦਾ।
ਅਸਲ ਚੀਜ਼ ਇੱਕ ਤਾਂ ਵੀਰ ਅਸੀਂ ਕਹਿ ਦਿੰਦੇ ਵੀ
ਵੀ ਜੇ ਜਿਹੜੇ ਫੁਕਰੇ ਵਿੱਚ ਕਮੈਂਟ ਕਰਦੇ ਆ, ਆਪਣਾ ਨੰਬਰ ਸੈਂਡ ਕਰ ਦਿਆ ਕਰੋ ਨਾਲ, ਠੀਕ ਆ।
ਨਾ ਨਾ ਵੀਰ ਤੁਰੀ ਫਿਰਦੀ ਮਹੀਂ ਫੜ ਕੇ ਥੋੜਾ ਅਸੀਂ ਕਹਿ ਦੇਣੀ ਆ ਵੀ ਫਲਾਣੇ ਥਾਂ ਜਿਹੜੀ ਮਹੀਂ ਵੀਰ ਅਸੀਂ ਕਈ ਇਦਾਂ ਦੀਆਂ ਮਹੀਆਂ ਵੇਚੀਆਂ ਆ।
ਸਿੱਧੀ ਜਿਹੜੀ ਗੱਲ ਹੀ ਇੱਕ ਵੀ ਮੰਨੇ ਗੱਲ ਮੂੰਹ ਤੇ। ਹਾਂਜੀ ਹਾਂਜੀ,
ਇੱਧਰ ਦੀ ਵੀ ਜਿਹੜੀ ਮਹੀਂ ਆ ਨਾ, ਵੀ ਉਧਰ ਦੀਆਂ ਮਹੀਆਂ ਨੂੰ ਜਿਹੜੀ ਕੱਟਣ ਵਾਲੀ ਹੋਊਗੀ,
ਠੰਡੀ ਸੀ
ਹਾਂ,
ਅਸੀਂ ਉਹ ਵੀ ਇੱਧਰ ਦੀ ਕਹਿ ਕੇ ਮਹੀਂ ਵੇਚੀ।
ਬਿਲਕੁਲ ਗੱਲ ਸਹੀ ਹੈ,
ਜਿਹੜੀ ਇੱਥੋਂ ਲਈ ਹੋਊ, ਜਿਹੜੀ ਮਹਿੰ ਉਧਰੋਂ ਆਈ ਹੋਊਗੀ ਉਹਨੂੰ ਮਹੀਂ ਨੂੰ ਦਵਾਂ।
ਬਿਲਕੁਲ ਗੱਲ ਸਹੀ ਬਾਈ ਜੀ ਤੁਹਾਡੀ। ਵੇਖੋ ਜੀ, ਬਾਈ ਨੇ ਸੱਚੀ ਗੱਲ ਕਿਹਾ ਤੇ ਸਰਚ ਮਾਰ ਲੈ ਟੈਗ ਤੇ, ਆਹ ਸਰਚ ਵਿਖਾ ਦਿੰਨੇ ਆ। ਤੇ ਵਧੀਆ ਮੈਂ ਆ ਤੇ ਵਧੀਆ ਕੁਆਲਿਟੀ ਵਾਲੀ।
ਗੱਲ ਵੀਰ ਪਤਾ ਗੱਲ ਕੀ ਆ,
ਦੂਜਾ ਨੰਬਰ ਵਾਲਾ ਟੈਗ ਨਹੀਂ ਜਿਹੜਾ ਆਮ ਦੁਕਾਨਾਂ ਤੇ ਮਿਲਦਾ ਆ, ਸਕੈਨਰ ਵਾਲਾ ਜੇ ਵੇਖ ਲਓ, ਚੈੱਕ ਉਹ ਸਰਚ ਹੋਈ ਨਾ ਜੀ।
ਜਿਹੜੀ ਉਧਰ ਦੀ ਮਹੀਂ ਆ ਗਏ ਇੱਧਰ ਸਾਡੇ ਏਰੀਆ ਨੂੰ ਪਤਾ ਕੀ ਵੀਰ ਨੁਕਸ ਆ, ਮਾਝਾ ਏਰੀਆ ਬਸ ਇੱਕੋ ਗੱਲੋਂ ਮਾਰ ਖਾਂਦਾ ਜਿਹੜਾ ਮਹੀਂ ਨੂੰ ਨੱਥ ਪਾਉਂਦਾ, ਤੇ ਉਧਰ ਹਰਿਆਣੇ ਦੀ ਮਹਿੰ ਨੂੰ ਨੱਥ ਨਹੀਂ ਪਈ।
ਹਾਂਜੀ, ਬਿਲਕੁਲ ਸਹੀ ਗੱਲ ਹੈ, ਸਹੀ ਗੱਲ ਹੈ।
ਗੱਲ ਇਹ ਆ ਵੀ ਇਹ ਉਧਰ ਦੀ ਮਹੀਂ ਪਛਾਣੀ ਜਾਊਗੀ, ਜਿਹੜੀ ਗੱਲ ਕਈ ਉਧਰ ਦੀਆਂ ਮਹੀਆਂ ਆ ਕੇ ਵੀਰ ਜੇ ਨੱਥ ਪੈ ਜਾਂਦੀ, ਇੱਧਰ ਮਹੀਂ ਹੁੰਦੀ ਤੇ ਉਧਰ ਦੀ ਆ।
ਹਾਂਜੀ ਹਾਂਜੀ,
ਸਾਡੇ ਭੱਜ ਕੇ ਬੰਦੇ 3 ਲੱਖ ਦੀ ਮਹੀਂ ਲੈ ਆਉਣ, ਸੂਆ ਨਾਲ ਹੀ ਫੜਦੇ ਦਸਾਂ ਦਾ ਵੀ ਨੱਥ ਪਾਉਣੀ ਪਾਉਣੀ ਜੋ
ਸੂਆ ਨਾਲ ਫੜ ਕੇ ਨਾਥ ਲੰਘਾ ਦਿੰਦੇ ਆ।
ਨੱਥ ਪਾ ਦਿੰਦੇ।
ਮਰਜ਼ੀ ਹੈ।
ਗਲਤ ਕੰਮ ਨੱਥ ਨਾ ਪਾਇਆ ਕਰੋ ਮੇਰੇ ਭਰਾ।
ਵੀਰ ਆਪਾਂ ਵੀ ਚਲੋ ਕੱਟੀਆਂ ਕੁੱਟੀਆਂ ਪਾ ਲੈਂਦੇ ਆ, ਪਰ ਸਾਡੇ ਡੰਗਰ ਨੂੰ ਕਿਸੇ ਨੂੰ ਨੱਥ ਨਹੀਂ।
ਸਹੀ ਗੱਲ ਆ, ਉਹ ਸਾਰੀਆਂ ਕੱਟੀਆਂ
ਇਹ
ਨੱਥ ਨਹੀਂ ਪਾਉਣੀ ਚਾਹੀਦੀ।
ਦੂਜੇ ਪਏ।
ਪਰਵਾਹ ਨਹੀਂ ਕਰਦੀ ਵੀਰ ਮਈਆਂ ਇਹ ਤੇ ਜੇ ਜਿੰਨੀ ਮਈ ਅਸੀਂ ਕਹਿ ਦਿੰਦੇ ਨਾ ਮਈਆਂ, ਜਿੰਨੀ ਇਹਨਾਂ ਨੂੰ ਖੁਰਾਕ ਪਵੇ ਓਨੀ ਠੰਡ ਜ਼ਿਆਦਾ ਆਉਂਦੀ ਇਹਨਾਂ ਦੇ।
ਡੰਗਰ ਵੀਰ ਗਿੱਜ ਕੇ ਜਿੱਥੇ ਮਰਜ਼ੀ ਪਾਣੀ ਪੂਣੀ ਡਾ ਕੇ ਜਿੱਥੇ ਮਰਜ਼ੀ ਬੰਦ।
ਸਹੀ ਗੱਲ ਆ।
ਕੁਛ ਨਹੀਂ ਕਰਦਾ ਮੈਰੂ।
ਬਾਕੀ ਝੋਟੀਆਂ ਇਧਰੋਂ ਵੀ ਬੜੀਆਂ ਬੜੀਆਂ ਟੌਪ ਦੀਆਂ ਮਿਲਦੀਆਂ ਘਰਾਂ ਦੇ ਵਿੱਚ, ਹਰਿਆਣੇ ਤੋਂ ਅੱਬਲ ਝੋਟੀਆਂ ਮਿਲਦੀਆਂ ਆ।
ਬੜੀ ਬੜੀ ਮਹੀਂ ਵੀਰ ਸਾਂਭਦੇ ਜਿਹੜੀ ਗੱਲ।
ਤੇ ਬਸ ਮੇਰੇ ਭਰਾ ਨੱਥ ਜੀਆਂ ਲੰਘਾਇਆ ਕਰੋ, ਰੱਸਾ ਰਹਿਣ ਦਿਆ ਕਰੋ।
ਕਈ ਵੀਰ 3 ਲੱਖ ਦੀ ਮਹੀਂ ਲਿਆ ਕੇ ਨੱਥ ਲੰਘਾ ਜਾਂਦੇ ਆ।
ਨੱਥ ਪਹਿਲਾਂ ਨਾਲ ਲੈ ਲੈਂਦੇ ਪੰਜਾਵਾਂ ਦੀ।
ਨਾਲ ਨਾਲ ਹੀ।
ਆਹੋ।
ਨੱਥ ਨਾ ਲਿਆ ਕਰੋ ਜਿਹੜੀ ਗੱਲ ਆ।
ਤੇ ਝੋਟੀਆਂ ਇੱਧਰ ਵੀ ਬੜੀਆਂ ਬੜੀਆਂ ਟੌਪ ਦੀਆਂ, ਕੱਲੀਆਂ ਵੀ ਹਰਿਆਣੇ 'ਚ ਨਹੀਂ ਆ, ਪਸ਼ੂ ਇੱਧਰ ਹੀ ਬੜੇ ਬੜੇ ਅਬਲੇ ਆ।
ਤੇ ਆ ਬਿਲਕੁਲ ਜਾਇਜ਼ ਵੀਰ ਮਹੀਂ ਦਾ ਮੁੱਲ ਆ ਅੱਜ ਦੀ ਤਰੀਕ ਦੇ ਵਿੱਚ 10 ਕਿਲੋ ਮਹੀਂ ਕੋ ਦੁੱਧ ਤੇ
ਮਗਰ ਕਟਾ
ਹਾਂਜੀ,
ਆ ਮਗਰ ਜਾਊਗਾ।
ਇਹ ਕਟਾ ਵੀ ਨਾਲ ਹੀ।
10,000 ਦਾ
ਸਹੀ ਗੱਲ, ਮਾਲੀ ਚੰਗਾ।
ਇਹ ਤੇ ਬਿਲਕੁਲ ਜਾਇਜ਼ ਵੀਰ ਜਿੰਨੇ ਦੀ ਮਹੀਂ ਦੇ ਦੇਣੀ,
ਗੋਬਰ।
ਦੱਸੋ ਬਾਈ ਕੀ ਜਾਇਜ਼ ਜਿਹਾ ਮੁੱਲ ਕਰਿਓ ਬਾਈ ਜੀ।
ਮੁੱਲ ਜੋ ਮਰਜ਼ੀ। ਹਾਂ ਨਾ, ਨਾਲੇ ਤਾਂ ਮਹੀਂ ਦੀ ਜ਼ਿੰਦਗੀ ਬਣਾਵੇ ਕੋਈ ਤੇ ਨਾਲੇ ਮਹੀਂ ਗਾਂਹ ਫੇਰ ਤਿਆਰ ਕਰੇ ਕਿ ਯਾਦ ਕਰੂ ਕੋਈ।
ਹਾਂਜੀ ਹਾਂਜੀ,
ਮੁੱਲ ਜੋ ਮਰਜ਼ੀ ਜਿੰਨੇ ਦੀ ਮਹੀਂ ਦੇ ਦੇਣੀ 70,000 ਦੀ।
70,000 ਦੀ
ਹਾਂ
70,000
ਜੈਸਨ ਹੋਈ
ਜੈਸਨ
ਜੈਸਨ ਹੋਈ।
ਕਰ ਦੋਗੇ ਮਾਨ ਥੋੜਾ ਬੜਾ?
10 ਕਿਲੋ ਮਹੀਂ ਕੋ ਚਵਾਵਾਂ ਦੁੱਧ ਆ।
ਕਰ ਦਾਂਗੇ ਵੀਰ ਜੀ ਮੌਕੇ ਤੇ।
70,000 ਦੀ ਜੈਸਨ ਹੋਈ।
ਥਾਣ ਵੇਖੋ ਕੀ ਹੈ
70,000 ਦੀ ਮੈਂ ਦਵਾਂਗੇ, 10 ਕਿਲੋ ਦੁੱਧ ਆ ਮੈਂ।
ਤੇ ਕੋਈ ਤਿਆਰ ਕਰਕੇ ਗਾਂ ਆਪਣੀ ਸਮਝਣਾ ਸਾਨੂੰ ਵਾਪਸ ਕਰ ਸਕਦਾ ਜੀ।
ਮਹੀਂ ਵੀਰ ਬਾਡੀ ਬੂਡੀ ਚੰਗੀ
ਦੇ ਸਕਦਾ ਵੀਰ ਪਹਿਲਾਂ।
ਆਪਣੀ ਸਮਝਣਾ ਨਾ ਆਪਣਾ ਮੁੱਲ
ਸ਼ਿੰਗਾਰੇ ਫੇਰ।
ਹਾਂਜੀ
ਮੰਗੇ, ਅਸੀਂ ਆਪਣਾ ਮੁੱਲ ਲਾਵਾਂਗੇ।
ਗੱਲ ਵੀਰ ਜਾਨਵਰ ਦੀ ਸੇਵਾ।
ਵੀਰ, ਮੈਂ ਨਾਲੇ ਦੁੱਧ ਦਊਗੀ, ਨਾਲੇ ਮੇਰਾ ਵੀਰ ਖਲ ਦੋ ਬੋਰੀਆਂ ਪਾਵੇ, ਨਾਲੇ ਰਾਜੀ ਹੋ ਜੂ।
ਇੱਕ ਗੱਲ ਹੈਗੀ ਆ, ਅਸੀਂ ਇਹ ਨਹੀਂ ਗੱਲ ਕਹਿੰਦੇ ਵੀ ਇੱਕ ਬੰਨੇ ਜੇ ਮਹੀਂ ਦੀ ਪੂਰੀ ਸੇਵਾ ਹੋਵੇ ਤੇ ਹੁਣ ਵੀ ਲੱਖ ਵਾਲੀ ਮਹੀਂ ਤੋਂ ਵੱਧ ਦੁੱਧ ਦੇ ਜੂ।
ਸਹੀ ਗੱਲ ਹੈ। ਠੀਕ ਹੈ ਜੀ,
ਇਦਾਂ ਦਾ ਮਹੀਂ ਦਾ ਵਜੂਦ ਤੇ ਢਾਂਚਾ ਆ, ਵੇਖਾਂ ਨੂੰ ਮਹੀਂ ਲੱਗੀ।
ਠੀਕ ਹੈ। ਜਿਹੜਾ ਭਰਾ ਲਵੇ ਨਾ ਮੱਝ ਤੇ ਉਹਨੂੰ ਪੁਰਾਣੀ ਵੀਡੀਓ ਜ਼ਰੂਰ ਪਾ ਦਿਓ।
ਉਹਨੂੰ ਵੀਡੀਓ ਪਾਵਾਂਗੇ ਵੀਰ,
ਪੁਰਾਣੀ ਵੀਡੀਓ ਜਿਹੜੀ ਚ ਸੂਈ, ਤਾਜੀ ਸੂਈ।
ਪਾ ਦਾਂਗੇ ਵੀਰ, ਸੱਜਰ ਦੀ ਜ਼ਰੂਰ ਪਾਵਾਂਗੇ। ਹਾਂਜੀ।
ਸੱਜਰ ਦੀ ਵੀਡੀਓ ਪਾਵਾਂਗੇ, ਸਾਡੇ ਘਰ ਸੂਈ ਮਹੀਂ ਇਹ।
ਠੀਕ ਹੈ ਜੀ। ਦੇਖੋ ਜੀ ਬਾਈ ਕੋਲ ਦੋ ਹੀ ਪਸ਼ੂ ਆ, ਦੋ ਹੀ ਸੋਹਣੇ ਨਗੀਨੇ ਆ, ਕੁਆਲਿਟੀ ਵਾਲੇ ਤੇ ਵਧੀਆ ਪੀਸ ਆ। ਤੇ ਚੁੱਕ ਦੋ ਟਾਈਮ ਨਾਲ ਲਾਈਕ ਕਮੈਂਟ ਸ਼ੇਅਰ ਤੇ ਕੁਆਲਿਟੀ ਵਾਲੇ ਪਸ਼ੂ।
ਜਾਨਵਰ ਵੀਰ ਕੱਲ ਵੀਡੀਓ ਪਾਈ ਸੀ ਨਾ ਜਾਨਵਰ ਜਿਹੜੇ ਸੀ, ਤੇ ਇੱਕੋ ਵੀਰ ਨੇ ਤਿੰਨੇ ਜਾਨਵਰ ਲੈ ਲਏ ਤੇ ਇੱਕੋ ਗੱਡੀ 'ਚ ਹੀ ਗਏ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਇੱਕੋ ਗੱਡੀ 'ਚ
ਗੱਲ ਹੈ ਵੀ ਤਿੰਨੇ ਜਾਨਵਰ ਜਿਹੜੇ ਕੋਈ ਵੀਰ ਭਰਾ ਵੀਰ ਬੜੇ ਬੜੇ ਸੂਰਮੇ ਬੈਠੇ ਜਿਹੜੇ ਪਹਿਲੇ ਪਹਿਲੇ ਫੋਨ ਤੇ ਮਹੀਂ ਲੈਂਦੇ ਆ, ਜਿਨ੍ਹਾਂ ਨੂੰ ਪਰਖਿਆ ਉਹ 5 ਮਿੰਟਾਂ ਤੋਂ ਪਹਿਲਾਂ ਮਹੀਂ ਲੈ ਲੈਂਦੇ।
ਆ। ਬਿਲਕੁਲ ਗੱਲ ਸਹੀ ਹੈ, ਸਾਰੇ ਭੈਣ ਭਰਾ ਪਿਆਰ ਕਰਦੇ ਆ। ਠੀਕ ਹੈ। ਜਿਨ੍ਹਾਂ ਨੇ ਬੱਕਰੀ ਨਹੀਂ ਘਰ ਰੱਖੀ ਤੇ ਉਹ ਵੀ ਚਾਦਰ ਬਣੇ ਆ ਹੁਣ ਵੀ ਅਸੀਂ ਬੜੇ ਤੂਫਾਨ ਟਾਉਂਦੇ ਆ, ਸੰਭਲ ਕੇ ਰਹਿਣ ਥੋੜਾ ਜਿਹਾ, ਚੰਗਾ ਰਹੋਗੇ।
ਗੱਲ ਇਹ ਹੈ ਵੀ ਮਹੀਂ ਮਹੀਂ ਦਾ ਗੱਲ ਤੇ ਵੀਰ ਮਹੀਂ ਮਹੀਂ ਦਾ ਮੁੱਲ ਪੈਣਾ ਜਿਹੜੀ ਗੱਲ ਆ। ਜਾਨਵਰ ਜਿਹੜੇ ਨਾ ਟੌਪ ਟੌਪ ਦੇ ਕੁਆਲਿਟੀ ਵਾਲੇ ਦੇ ਬੜੇ ਜਾਨਵਰ ਆ ਆਪਣੇ ਏਰੀਏ 'ਚ, ਵਧੀਆ ਤੋਂ ਵਧੀਆ।
ਬਿਲਕੁਲ ਗੱਲ ਸਹੀ ਹੈ। ਹਾਂਜੀ ਹਾਂਜੀ, ਠੀਕ ਹੈ ਜੀ।
ਬਾਕੀ ਲਾਈਕ ਕਮੈਂਟ
ਮੋਲੀ ਵੀਰ ਜਾਇਜ਼ ਪਾਈਦੇ ਆ, ਜਿਹੜਾ ਵੀਰ ਲੈ ਲੈ, ਛੋਟ ਛੱਪੇ ਵਾਲੀ ਗੱਲ ਹੀ ਨਹੀਂ ਕਰੀ।
ਬਿਲਕੁਲ ਸਹੀ ਗੱਲ ਹੈ।
ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਹਾਂਜੀ,
ਜਿੰਨੇ ਵੀਰ ਭਰਾ ਸੰਗਤ ਜੁੜੀ ਸਾਰਿਆਂ ਦਿਲੋਂ ਧੰਨਵਾਦ ਕਰ।
ਧੰਨਵਾਦ ਕਰਦੇ ਆ। ਤੇ ਨੰਬਰ ਬੋਲ ਦਿਓ ਭਾਜੀ ਆਪਣਾ।
ਫੋਨ ਨੰਬਰ ਹੈਗਾ ਵੀਰ ਜੀ 8427407053, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ, ਪਿੰਡ ਭੋਮਾ।
ਹਾਂਜੀ,
ਠੀਕ ਹੈ ਜੀ ਵੀ ਲਾਈਕ ਕਮੈਂਟ ਸ਼ੇਅਰ। ਧੰਨਵਾਦ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।